ਜਿੰਨੇ ਮਰਜੀ ਅਪਡੇਟ ਆ ਜਾਣ ਜਿੰਨੀਆਂ ਮਰਜੀ 네ਗੇਟਿਵ ਥੰਬਨੇਲਸ ਦੀਆਂ ਵੀਡੀਓ ਆ ਜਾਣ ਜਿੰਨੀਆਂ ਮਰਜੀ ਨਿਊਜ਼ ਆਰਟੀਕਲ ਆ ਜਾਣ ਪਰ ਪੰਜਾਬੀਆਂ ਦੀ ਪਹਿਲੀ ਪਸੰਦ ਕੈਨੇਡਾ ਹੀ ਰਹਿਣਾ ਸੋ ਇਹਦੇ ਚ ਤਾਂ ਕੋਈ ਦੋ ਰਾਏ ਹੈ ਨਹੀਂ ਡਾਊਟ ਹੀ ਹੈ ਨਹੀਂ ਪਿਛਲੇ ਸਮੇਂ ਚ ਜਾ ਕੇ ਦੇਖੋਗੇ ਬਾਰ ਬਾਰੀ ਚੀਜ਼ਾਂ ਹੁੰਦੀਆਂ ਆਈਆਂ ਇੱਕ ਚੀਜ਼ ਮੰਨ ਕੇ ਚੱਲੋ 네ਗੇਟਿਵਿਟੀ ਹਮੇਸ਼ਾ ਨਾਲ ਜ਼ਿਆਦਾ ਵਧਦੀ ਫੁੱਲਦੀ ਆ ਅੱਜ ਦੀ ਡੇਟ 'ਚ ਜਿਹੜਾ ਸਮਾਂ ਰਹਿ ਗਿਆ ਨਾ ਜੋ ਮੈਂ ਬਸਲ ਨਹੀਂ ਮੰਨਦਾ ਵਾ ਸਮਾਂ ਰਹਿ ਗਿਆ ਸਿਰਫ ਵਿਊਜ਼ ਦਾ ਵੀਡੀਓ ਤੇ ਵਿਊਜ਼ ਕਿੰਨੇ ਹੁੰਦੇ ਜਿੰਨਾ ਮਰਜੀ ਬੰਦਾ ਜ਼ਿਆਦਾ ਬੰਦਾ 네ਗੇਟਿਵ ਬੋਲਦਾ ਨਾ ਉਹੀ ਵੀਡੀਓ ਜ਼ਿਆਦਾ ਚੱਲਦੀ ਆ ਉਹ ਅਗਲਾ ਤਾਂ ਆਪਣੀ ਕਮਾਈ ਕਰ ਜਾਂਦਾ ਪਰ ਜਿਹੜਾ ਵਿਚਾਰਾ ਭਲਾ ਮਾਂ ਸੰਬੰਦਾ ਸ਼ਰੀ ਬੰਦਾ ਘਰ ਬੈਠਾ ਵੀਡੀਓ ਦੇਖ ਰਿਹਾ ਉਹਦੇ ਤਾਂ ਕਿਤੇ ਨਾ ਕਿਤੇ ਦਿਲ ਤੇ ਗੜੀ ਨਾ ਸਪਨੇ ਟੈਨਸ਼ਨ ਰਾਤ ਦੀਆਂ ਨੀਂਦਾਂ ਉੱਡ ਜਾਂਦੀਆਂ ਸੋ ਅੱਜ ਜਿਹੜੀਆਂ ਗੱਲਾਂ ਬਹੁਤ ਰਿਯੂਮਰਸ ਜਿਹੜੇ ਆ ਰਹੇ ਆ ਨਾ ਕਿ ਹੁਣ ਜਿਹੜੇ ਆਪੋਜੀਸ਼ਨ ਕੈਨੇਡਾ 'ਚ ਵੀਰ ਹੁਣ ਇਲੈਕਸ਼ਨਸ ਆ ਸਭ ਨੂੰ ਪਤਾ ਹੈਗਾ ਜਿਹੜੇ ਰਿਯੂਮਰਸ ਆ ਰਹੇ ਆ ਕਿ ਹੁਣ ਨਵੀਂ ਸਰਕਾਰ ਨੇ ਸਟੇਟਮੈਂਟਾਂ ਦੇਣੀਆਂ ਸ਼ੁਰੂ ਕਰਤੀਆਂ ਜਿਹੜੀ ਆਪੋਜੀਸ਼ਨ ਪਾਰਟੀ ਜਿਹੜੀ ਉਮੀਦ ਹੈ ਕਿ ਉਹ ਰੂਲਿੰਗ ਪਾਰਟੀ ਬਣ ਜਾਊਗੀ ਹੁਣ ਸਟੱਡੀ ਵੀ ਜਾਂ ਬੱਚਾ ਜਿਹੜਾ ਪੜੂਗਾ ਉਹ 100% ਪੜ ਕੇ ਵਾਪਸ ਆਊਗਾ ਬੜਾ ਮੈਂ ਤਾਂ ਕਹੂੰਗਾ ਗੱਲ ਨਹੀਂ ਆਏ ਕੁਛ ਨਹੀਂ ਹੋਣ ਲੱਗਾ ਨਾ ਹੀ ਅੱਜ ਤੱਕ ਕੁਛ ਹੋਇਆ ਸੋ ਇਹ ਚੀਜ਼ਾਂ ਨੂੰ ਮੈਂ ਦੁਬਾਰਾ ਕਹਿੰਦਾ ਹੁਣਾਂ ਇੱਕ ਵਾਰੀ ਫੇਰ ਇਹ ਚੀਜ਼ ਨੂੰ ਨੋਟ ਕਰ ਲਓ ਸਿਰਫ ਵਿਊਜ਼ ਦੀ ਹੀ ਦੁਨੀਆ ਰਹਿ ਗਈ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੇ ਹੋਰ ਕੁਛ ਨਹੀਂ ਬਚਿਆ ਜੇ ਕੋਈ ਅੱਜ ਅੱਜ ਦੀ ਵੀਡੀਓ ਕੋਈ ਪਾ ਦੇਵੇ ਨਾ ਕਿ ਹਾਂ ਦੋ ਭਰਾਵਾਂ 'ਚ ਕਿੰਨਾ ਪਿਆਰ ਆ ਬੜਾ ਕੋਈ ਨਹੀਂ ਦੇਖਦਾ ਦੋ ਭਰਾਵਾਂ ਦੇ ਵਿੱਚ ਕਿੰਨੀ ਮੈਕਾ ਜੀ ਫੋਟੇ ਪੈ ਗਈ ਭਰਾ ਭਰਾ ਨੂੰ ਮਾਰ ਗਿਆ ਆ ਹੋ ਗਿਆ ਜਿੰਨੀ ਜ਼ਿਆਦਾ ਮਸਾਲੇ ਵਾਲੀ ਵੀਡੀਓ ਹੋਗੀ ਨਾ 19 ਜ਼ਿਆ ਵੀਡੀਓ ਨੂੰ ਵਿਊਜ਼ ਹੁੰਦੇ ਆ ਜਿਹਨੇ ਵੀਡੀਓਸ ਭਾਈ ਅਗਲਾ ਤਾਂ ਆਪਣਾ ਕਾਰੋਬਾਰ ਚਲਾ ਲੈਂਦਾ ਸੋ ਇਹਨਾਂ ਚੀਜ਼ਾਂ ਦੇ ਵੱਤ ਵਤ ਜਰੂਰ ਬਚੋ ਸੋ ਸਟੂਡੈਂਟ ਵੀਜ਼ਾ ਕੋਈ ਨਵਾਂ ਨਹੀਂ ਚੱਲਣ ਲੱਗਾ ਸਟੂਡੈਂਟ ਵੀਜ਼ਾ ਚ ਆ ਕਿ ਨਵੀਂ ਨਵੀਂ ਆ ਕਿ ਔਖਲਾ ਨਹੀਂ ਆਈਆਂ ਸਟੂਡੈਂਟ ਵੀਜ਼ਾ ਚ ਹਮੇਸ਼ਾ ਸ਼ੁਰੂ ਤੋਂ ਹੀ ਮੈਂ ਤੇ ਕਹੂੰਗਾ ਇਹ ਟਾਈਮ ਪੀਰੀਅਡ ਹੁੰਦਾ ਹੈ ਜਿਹੜੀ ਕਿ ਚਲਦੀਆਂ ਰਹਿੰਦੀਆਂ ਅਪ ਡਾਊਨਸ ਚੱਲਦੇ ਰਹਿੰਦੇ ਆ ਸੋ ਡਰਨ ਦੀ ਲੋੜ ਕਿਸੇ ਵੀ ਸਟੂਡੈਂਟਸ ਨੂੰ ਪੇਰੈਂਟਸ ਨੂੰ ਨਹੀਂ ਹੈਗੀ ਤੇ ਸਪੈਸ਼ਲੀ ਜਿਹੜੇ ਬੱਚੇ ਉਧਰ ਲਈਆਂ ਵੀਡੀਓਸ ਦੇਖ ਰਹੇ ਨਾ ਵਲੌਗਰਸ ਦੀਆਂ ਕਿ ਕੈਨੇਡਾ ਕੰਮ ਨਹੀਂ ਹੈਗਾ ਕੈ ਮਲੇ ਕਿ ਹੁਣ ਕੁਛ ਨਹੀਂ ਰਿਹਾ ਸੋ ਬੇਟਾ ਮੈਂ ਦੁਬਾਰਾ ਕਹੂੰਗਾ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਸੋ ਮਾਫੀ ਚਾਹੁੰਦਾ ਕਦੇ ਲਈ ਕਿ ਇਸ ਲਈ ਮਾੜਾ ਚੰਗਾ ਕਹਿਣਾ ਮੈਂ ਆਪਣੇ ਸੂਲਾਂ ਦੇ ਖਿਲਾਫ ਸਮਝਦਾ ਪਰ ਇਹ ਚੀਜ਼ ਤਾਂ ਕਹਿਣੀ ਚਾਹੁੰਦਾ ਅੱਜ ਜਿੰਨੇ ਵਲੌਗਰਸ ਨੇ ਉਹ ਵੀਡੀਓਜ਼ ਬਣਾਈਆਂ ਸੀਗੀਆਂ ਨਾ ਅੱਜ ਉਹ ਸਾਰੇ ਵਲੌਗਰਸ ਨੂੰ ਪ੍ਰੋਮੋਸ਼ਨਲ ਵੀਡੀਓਜ਼ ਬਣਾ ਰਿਹਾ ਕੋਈ ਰੈਸਟੋਰੈਂਟ ਦੀ ਕਰ ਰਿਹਾ ਕੋਈ ਮਸ਼ੂਰੀ ਜਾਂ ਕਿਸੇ ਕੋ ਕਿਸੇ ਦੀ ਮਿਹਨਤ ਦੀ ਕਰ ਰਿਹਾ ਸੋ ਆਪਣੇ ਪੈਸੇ ਕਮਾ ਰਹੇ ਆ ਸੋ ਹੀ ਨਾ ਨੈਗੇਟਿਵਿਟੀ ਬੋਲ ਬੋਲ ਕੇ ਉਹਨਾਂ ਨੇ ਤਾਂ ਆਪਣਾ ਕਾਰੋਬਾਰ ਚਲਾ ਲਿਆ ਬਟ ਗੱਲ ਕੀ ਹੈਗੀ ਇਹ ਚੀਜ਼ਾਂ ਮੈਂ ਤੁਹਾਨੂੰ ਸੋ ਇਹ ਚੀਜ਼ ਨਾ ਮੈਨੂੰ ਹਰ ਮੱਚ ਦੇ ਪੁੱਛੀ ਜਾਂਦੀ ਹੈ ਕਿ ਸਰ ਸੱਚੀ ਹੁਣ ਕੰਮ ਨਹੀਂ ਹੈਗਾ ਸੱਚੀ ਹੁਣ ਕੁਝ ਨਹੀਂ ਜਿਹੜਾ ਬੱਚਾ ਨਵਾਂ ਆ ਰਿਹਾ ਡਰ ਰਿਹਾ ਅਪਲਾਈ ਕਰਨ ਤੋਂ ਸੋ ਬੇਟਾ ਮੈਂ ਕਹੂੰਗਾ 2005 'ਚ ਮੈਂ ਜਦੋਂ ਆਪਣੀ ਪਹਿਲੀ ਆਪਣਾ ਮੈਂ ਤਾਂ ਕਹੂੰਗਾ ਬਾਹਰ ਜਦੋਂ ਗਿਆ ਸੀਗਾ ਫਰਦਰ ਐਜੂਕੇਸ਼ਨਲ ਸਟੂਡੈਂਟ ਵੀਜ਼ਾ ਆਪਨ ਆਇਆ ਸੋ ਜਾਂ ਜਿਹੜੇ ਪੇਰੈਂਟਸ ਅੱਜ ਘਰ ਬੈਠੇ ਦੇਖ ਰਹੇ ਆ ਤੁਹਾਡੇ ਦਾਦੇ ਦਾਦੀਆਂ ਨੂੰ ਵੀ ਮੈਂ ਕਹਿੰਦਾ ਪੁੱਛ ਕੇ ਦੇਖ ਲਿਓ ਹਰ ਬੰਦੇ ਨੇ ਲਾਈਫ ਜਦੋਂ ਸ਼ੁਰੂਆਤ ਕੀਤੀ ਹੈ ਨਾ ਤੇ ੱੱਕੇ ਉਹਨੇ ਖਾਦੇ ਹੀ ਆ ਤੇ ਹਰ ਵਾਰੀ ਇਦਾਂ ਹੀ ਲੱਗਦਾ ਹੁੰਦਾ ਸੀਗਾ ਮੈਂ ਮੌਕਾ ਖੋਜ ਗਿਆ ਮੇਰੀ ਵਾਰੀ ਜਿਹੜੀ ਸ਼ਕਤੀ ਹੋ ਗਈ ਔਖਾ ਸਮਾਂ ਆ ਗਿਆ ਪਿਛਲਾ ਸਮਾਂ ਜਿਹੜਾ ਬਹੁਤ ਵਧੀਆ ਸੀਗਾ ਪਰ ਪਿਛਲੇ ਸਮੇਂ 'ਚ ਹੁਣ ਫਰਕ ਪਤਾ ਕੀ ਆ ਉਦੋਂ ਕੀ ਸੀਗਾ ਮਾਪੇ ਵੱਡੇ ਭੈਣ ਭਰਾ ਪਿੱਛੇ ਪਿੱਠ ਦੇ ਆ ਪੂਰੀ ਥਾਪੀ ਦਿੰਦੇ ਸੀ ਨਹੀਂ ਪੁੱਤ ਕਰ ਤੈਨੂੰ ਕਰਨਾ ਹੀ ਪੈਣਾ ਮਜਬੂ ਜਿਹੜੀ ਦੋਨੋਂ ਚੀਜ਼ਾਂ ਜਿਹੜੀਆਂ ਹੁੰਦੀਆਂ ਸੀਗੀਆਂ ਬਟ ਅੱਜ ਦੇ ਮੈਂ ਤਾਂ ਕਹੂੰਗਾ ਮ ਦੌਰ ਦੇ ਵਿੱਚ ਕੀ ਰਹਿ ਗਿਆ ਜਦੋਂ ਸਟੂਡੈਂਟ ਘਰ ਹੁੰਦਾ ਨਾ ਜੇ ਮੈਂ ਕੈਨੇਡਾ ਦੀ ਗੱਲ ਕਰਾਂ ਸਵੇਰੇ ਉੱਠਦਾ ਵਾ ਜਦੋਂ ਵੀਡੀਓ ਕੋਈ ਫੋਨ ਤੇ ਦੇਖਦਾ ਕਿ ਕੈਨੇਡਾ 'ਚ ਕੰਮ ਹੀ ਹੈ ਨਹੀਂਗਾ ਉਹ ਕਹਿੰਦਾ ਕੈਨੇਡਾ 'ਚ ਕੰਮ ਹੀ ਹੈ ਨਹੀਂ ਚੱਲ ਬੈਠੇ ਆ ਬੈਠਾ ਰਹਿ ਘਰ ਜਾ ਕੇ ਸੋ ਅੱਜ ਮੈਂ ਕਿ ਤੁਹਾਨੂੰ ਟਿਪ ਵੀ ਦੇਣਾ ਵਾ ਜੇ ਤੁਹਾਡੇ ਬੱਚੇ ਕੋਲ ਉਹ ਤੇ ਕੰਮ ਨਹੀਂ ਮਿਲਦਾ ਤੇ ਕੰਮ ਲੱਭਣਾ ਕਿੱਦਾਂ ਹੈਗਾ ਸੋ ਅੱਜ ਇੱਕ ਚੀਜ਼ ਤੇ ਜ਼ਰੂਰ ਮੈਂ ਕਹਿੰਦਾ ਵਰਕਆਊਟ ਕਰਿਓ ਜਿੰਨੀ ਮਰਜ਼ੀ ਇਨਐਕਟੀਵਿਟੀ ਨੂੰ ਛੱਡੋ ਮੈਂ ਤਾਂ ਕਹਿੰਦਾ ਐਗਜ਼ੈਂਪਲ ਆ ਸੈੱਟ ਕਰੋ ਕੋਈ ਵੀ ਜਿਹੜਾ ਕਾਮਯਾਬ ਬੱਚੇ ਦੀ ਵੀਡੀਓ ਨਹੀਂ ਕੋਈ ਬਣਾਉਂਦਾ ਉਹਨਾਂ ਨੂੰ ਪਤਾ ਕਿ ਕਿਸੇ ਨੇ ਨਹੀਂ ਦੇਖਣੀ 네ਗੇਟਿਵ ਵਾਲੀ ਵੀਡੀਓ ਨਹੀਂ ਬਣਾਉਂਦਾ ਕਿ ਇਹ ਬੱਚਾ ਦੇਖੋ ਜੀ ਸਫਰ ਕਰ ਰ ਤੇ ਬਹੁਤ ਸਾਰੇ ਪੇਰੈਂਟਸ ਇੱਥੇ ਉਹ ਵੀ ਹੋਣੇ ਆ ਜਿਨ੍ਹਾਂ ਦੇ ਬੱਚਿਆਂ ਕੋਲ ਬਹੁਤ ਵਧੀਆ ਕੰਮ ਆ ਵਧੀਆ ਚੱਲ ਰਿਹਾ ਸਾਰਾ ਕੁਝ ਆਪਣੀਆਂ ਫੀਸਾਂ ਵੀ ਕੱਢ ਰਿਹਾ ਅਗਲਾ ਫਿਊਚਰ ਦੇ ਪੂਰੇ ਪਲੈਨਿੰਗ ਦੇ ਵਿੱਚ ਵੀ ਚੱਲ ਰਿਹਾ ਸੋ ਅੱਜ ਆਪਣੇ ਬੱਚਿਆਂ ਨੂੰ ਸਾਰੇ ਜਣੇ ਸਵਾਲ ਪੁੱਛ ਲਿਓ ਜਿਹੜੇ ਬੱਚੇ ਕੋਲ ਕੰਮ ਹੋਊਗਾ ਜਿਹਦੇ ਬੱਚੇ ਦੇ ਕੋਲ ਉਹਦੇ ਆਲੇ ਦੁਆਲੇ ਸਾਰੇ ਬੱਚਿਆਂ ਕੋਲ ਕੰਮ ਹੋਊਗਾ ਜਿਹੜਾ ਉਹਦਾ ਸਰਕਲ ਹੋਗਾ ਫਰੈਂਡ ਸਰਕਲ ਹੋਊਗਾ ਨੋਨ ਹੋਗਾ ਸਾਰੇ ਕੋਲ ਕੰਮ ਹੋਊਗਾ ਤੇ ਜਿਹੜੇ ਬੱਚੇ ਦੇ ਕੋਲ ਜਿਹਦੇ ਮਾਪੇ ਦੇ ਪੁੱਤ ਕੋਲ ਕੰਮ ਜਾਂ ਨਹੀਂ ਹੈਗਾ ਤੇ ਉਹਦੇ ਫਰੈਂਡ ਸਰਕਲ ਦੇਖ ਲਓ ਕਿਸੇ ਕੁਲ ਵੀ ਕੰਮ ਨਹੀਂ ਹੋਗਾ ਇਹ ਹੈ ਕਿ ਸਚਾਈ ਕਹਿੰਦਾ ਨਾ ਆਲਾ ਦਵਾਲਾ ਤੁਸੀਂ ਉਹ ਵਾ ਜੋ ਤੁਹਾਡੇ ਆਲੇ ਦੁਆਲੇ ਦੇ ਖਾਸ ਪੰਜ ਬੰਦੇ ਹੈਗੇ ਆ ਸੋ ਅੱਜ ਦੀ ਡੇਟ ਵਿੱਚ ਨਾ ਉਹੀ ਨਾ ਰਾਹ ਪਾਇਆ ਤਾਂ ਜਾ ਹੀ ਨਹੀਂ ਰਿਹਾ ਅੱਜ ਦੀ ਇਹ ਜਿਹੜਾ ਟਰੈਕ ਤੋਂ ਥੱਲੇ ਲਾਇਆ ਰਿਹਾ ਡਰਾਇਆ ਜਾ ਰਿਹਾ ਐਂਡ ਐਕਟੀਵਿਟੀ ਕਰਿਆ ਜਾ ਰਿਹਾ ਸੋ ਕੰਮ ਤਾਂ ਇਹਦਾ ਹੋ ਹੀ ਨਹੀਂ ਸਕਦਾ ਨਾ ਮਿਲੇ ਕੰਮ ਲੱਭਣ ਦਾ ਸਿਰਫ ਇੱਕੋ ਹੀ ਇੱਕ ਸੌਖਾ ਤਰੀਕਾ ਵਾ ਐਂਡ ਐਕਟੀਵਿਟੀ ਨੂੰ ਸਾਈਡ ਤੇ ਰੱਖ ਕੇ ਸਵੇਰੇ ਤੜਕੇ ਉੱਠ ਕੇ ਮੈਂ ਤਾਂ ਕਹਿੰਦਾ ਪ੍ਰੋਪਰ ਕੱਲੀ ਕੱਲੀ ਮੈਂ ਤਾਂ ਕਹਾਂਗਾ ਜੇ ਜਣਾ ਸ਼ੁਰੂ ਕਰਦੇ ਤਾਂ ਹੋ ਹੀ ਨਹੀਂ ਸਕਦਾ ਕਿ ਕੰਮ ਜ ਮ ਨਹੀਂ ਹੈਗਾ ਉਹਦੇ ਆਲੇ ਦੁਆਲੇ ਕੋਲ ਕੰਮ ਨਹੀਂ ਹੈਗਾ ਨਾ ਤੇ ਬੱਚੇ ਦੀ ਸੰਗਤੀ ਬਦਲ ਦੋ ਤਾਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਗਲਤ ਲੱਗੇ ਪਰ ਇਹ ਸਚਾਈ ਆ ਇਹ ਮੇਰੇ ਆਪਣੇ ਪਰਸਨਲ ਜ਼ਿੰਦਗੀ ਦੇ ਤਜਰਬੇ ਆ ਜਦੋਂ ਅਸੀਂ ਪੜ੍ਹਦੇ ਸੀਗਾ ਸਾਡਾ ਟਾਈਮ ਸੀਗਾ ਨਾ ਜਦੋਂ ਫਰੈਂਡ ਸਰਕਲ 'ਚ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਉਦੋਂ ਤੋਂ ਨਾ ਉਦੋਂ ਉਸ ਟਾਈਮ 'ਚ ਆਪਣੀ ਦੌੜ ਹੁੰਦੀ ਸੀਗੀ ਕਿਸੇ ਨੇ ਕਹਣਾ ਜੀ ਮੈਂ ਆਪਣੇ ਡੈਡੀ ਨੂੰ 5000 ਰੁਪਇਆ ਪਾਇਆ ਕਿਸੇ ਨੇ ਲੱਖ ਪਾਇਆ ਮੈਂ ਕਿਸੇ ਨੇ ਇੰਨਾ ਪਾਇਆ ਸੋ ਅੰਦਰ ਨਾ ਇੱਕ ਟੈਨਸ਼ਨ ਹੁੰਦੀ ਸੀ ਕਿ ਯਾਰ ਜੀ ਉਹਨੇ ਪਾਇਆ ਮੈਂ ਵੀ ਪੈਸੇ ਪਾ ਕੇ ਦਿਖਾਉਣੇ ਆ ਸੋ ਇਹ ਕਹਿੰਦਾ ਦੌੜ ਲੱਗਦੀ ਸੀ ਕੰਜੂਸੀ ਕਰਕੇ ਹੋਰ ਮਿਹਨਤ ਕਰਕੇ ਕਿ ਪੈਸੇ ਵੱਤ ਤੋਂ ਵੱਤ ਜੋੜ ਕੇ ਨਾ ਪਿੱਛੇ ਘਰ ਪਾਉਣੇ ਆ ਸੋ ਅੱਜ ਦੀ ਡੇਟ ਦੇ ਵਿੱਚ ਤਾਂ ਬੱਚਾ ਹਜੇ ਪਹਿਲੇ ਦਿਨ ਜਾਣਦਾ ਵਾ ਤੇ ਆਈਫੋਨ 15 ਪ੍ਰੋ ਹੋ ਜਾ ਕੇ ਸੋ ਆ ਚੀਜ਼ਾਂ ਹੋਈਆਂ ਜਾਂਦੀਆਂ ਸੋ ਟਾਈਮ ਇਜ਼ ਥੋੜਾ ਜਿਹਾ ਬਦਲਾਅ ਦੇ ਵਿੱਚ ਜ਼ਰੂਰ ਆਇਆ ਪਰ ਖਾਸ ਤੌਰ ਤੇ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਤੋਂ ਕਰਜ਼ਾ ਚੁੱਕੇ ਗਏ ਹੋਏ ਆ ਜਿਹੜੇ ਤੰਗੀ ਆ ਜਿਹੜੇ ਚਾਹੁੰਦੇ ਆ ਤਰੱਕੀ ਕਰਨਾ ਬਟ ਉਹ ਵੀਡੀਓਸ ਨੂੰ ਡੀਮੋਟੀਵੇਟ ਨਾ ਉਹਨਾਂ ਐਂਡ ਆਫ ਦੈਟ ਹੈ ਤਾਂ ਬੱਚੇ ਹੀ ਆ ਨਾ ਕੋਰਾ ਕਾਗਜ਼ ਆ ਨਾ ਤੇ ਸਾਡਾ ਫਰਜ਼ ਕੀ ਆ ਕਿ ਬੱਚਿਆਂ ਦੇ ਪਿੱਠੇ ਪਿੱਛੇ ਜੋ ਪਿਛਲੇ ਟਾਈਮ ਅੱਜ ਮੈਂ ਕਹਾਂਗਾ ਥਾਪੀ ਦੇਣੀ ਹਾਂ ਪੁੱਤ ਡਰਨਾ ਲੱਗਾ ਰਹਿ ਫਿਕਰ ਨਾ ਅੱਗੇ ਚੱਲ ਕੋਈ ਗੱਲ ਨਹੀਂ ਕੰਮ ਜ਼ਰੂਰ ਲੱਭੂਗਾ ਤੇ ਡੈਫੀਨੇਟਲੀ ਜਿਹੜਾ ਕੀ ਜਿਹੜੀ ਕਿ ਸਿਰੇ ਲੱਗੂਗਾ ਸੋ ਜਿੰਨੀਆਂ ਨੈਗੇਟਿਵਿਟੀਆਂ ਐਸ ਵੇਲੇ ਜਿਹੜੀਆਂ ਆ ਰਹੀਆਂ ਪੀਆਰ ਬੰਦ ਵਰਕ ਪਰਮਿਟ ਨਹੀਂ ਹੋਣਾ ਇਟਸ 올 ਰੂਮਰਸ ਸੋ ਇਹਨਾਂ ਚੀਜ਼ਾਂ ਨੂੰ ਤਾਂ ਛੱਡ ਦਿਓ ਹਾਂ ਇੱਕ ਚੀਜ਼ ਜਿਹੜੀ ਸੱਚਾਈ ਜ਼ਰੂਰ ਆ ਕੈਨੇਡਾ ਚ ਜਿਹੜੀਆਂ ਹੁਣ ਇਲੈਕਸ਼ਨਸ ਜਿਹੜੀਆਂ ਹੈਗੀਆਂ ਸੋ 24 2024 2025 ਮਿਡ ਤੱਕ ਜਦ 25 ਪੂਰਾ ਹਾਂ ਥੋੜਾ ਜਿਹਾ ਚੈਲੈਂਜਿੰਗ ਸਟਰਗਲ ਜਿਹੜੀ ਜ਼ਰੂਰ ਰਹਿ ਸਕਦੀ ਆ ਪੀਆਰ ਲੈਣ ਵਾਸਤੇ ਪੁਆਇੰਟ ਬੜੇ ਉੱਪਰ ਗਏ ਹੋਏ ਆ ਜਿਹੜੀਆਂ ਕਿ ਪੀਐਨਪੀਆਂ ਵੀ ਜਿਹੜੀਆਂ ਕਿ ਹੁਣ ਤਕਰੀਬਨ ਲਗਭਗ ਉਹਨਾਂ ਨੇ ਰੋਕੀਆਂ ਹੋਈਆਂ ਵਾ ਸੋ ਆ ਆ ਟਾਈਮ ਜਿਹੜਾ ਆਪਣੇ ਬੱਚੇ ਨੂੰ ਕਹੋ ਕਿ ਔਖਾ ਸੌਖੇ ਜ਼ਰੂਰ ਕੱਢ ਲੈਣ ਕਿਸੇ ਦੇ ਗੱਲਾਂ ਮਗਰ ਨਾ ਲਗਣ ਕਿਸੇ ਦੇ ਮਗਰ ਕੋਈ ਇਦਾਂ ਦੇ ਫੈਸਲੇ ਨਾਲ ਲੈ ਲੈਣ ਕਿਹੜੇ ਸ਼ਾਰਟਕਟ ਉਹਨਾਂ ਨੂੰ ਅੱਗੇ ਜਾ ਕੇ ਜਿਹੜਾ ਕਿ ਉਹ ਨੁਕਸ ਧੀਰਜ ਦੇ ਨਾਲ ਐਸ ਵਾਂਲਾ ਥੋੜਾ ਚੱਲਣ ਦੀ ਲੋੜ ਆ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ ਤੇ ਜਿਨ੍ਹਾਂ ਨੇ ਇੱਥੇ ਜਾਣਾ ਵਾ ਤਾਂ ਉਹਨਾਂ ਦੀਆਂ ਦੋ-ਦੋ ਸਾਲ ਦੀਆਂ ਪੜ੍ਹਾਈਆਂ ਹੋਣੀਆਂ 25 ਤੱਕ ਤਾਂ ਉਹਨਾਂ ਦਾ ਬੜੇ ਆਰਾਮ ਨਾਲ ਉੱਦੇ ਹੀ ਨਿਕਲ ਜਾਣਾ 26 ਨਿਕਲ ਜਾਣਾ ਸੋ ਜਦ ਤੱਕ ਉਹਨਾਂ ਦਾ ਟਾਈਮ ਹੋਇਆ ਨਾ ਬੇ ਫਿਗਰ ਹੋ ਕੇ ਸਭ ਕੁਛ ਛੱਡ ਕੇ ਇਹ ਬਹੁਤ ਬਦ}{\text{ੀਆ ਹੋ ਜਾਣਾ ਤੇ ਉਪਰ ਉਹ ਕੈਨੇਡਾ ਨੇ ਜਿਹੜੇ ਇਨੀਸ਼ੀਏਟ ਸਟੈਪ ਲੈ ਲਏ ਆ ਜਿਹੜੇ ਮੈਂ ਤਾਂ ਕਹੂੰਗਾ ਕਾਲਜ ਸੀਗੇ ਦੋ-ਦੋ ਦਿਨ ਵਾਲੇ ਜਿੱਥੇ ਬੱਚਾ ਜਾਂਦਾ ਵੀ ਨਹੀਂ ਸੀਗਾ ਪੜ੍ਹਨ ਦੀ ਲੋੜ ਨਹੀਂ ਸੀ ਉਹ ਤਕਰੀਬਨ ਹੁਣ ਬੰਦ ਹੋ ਚੁੱਕੇ ਆ ਪ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਸਿਰਫ ਹਾਂ ਸਹੀ ਤਰੀਕੇ ਨਾਲ ਸਹੀ ਕੋਰਸ ਲੈ ਕੇ ਇਮਾਨਦਾਰੀ ਨਾਲ ਬਿਨਾ ਪੈਕੇਜ ਤੋਂ ਮੈਂ ਕਹਿੰਦਾ ਜਾਓ ਸਰਕਾਰੀ ਕਾਲਜ ਚ ਜਾਓ ਸਹੀ ਤਰੀਕੇ ਨਾਲ ਵਰਕ ਪਰਮਿਟ ਚ ਜਾਓ ਇਹ ਤਾਂ ਕਹਿ ਰਿਹਾ 100% ਸਟੱਡੀ ਵੀਜ਼ਾ ਆ ਰਿਹਾ ਬੜੀ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ ਹੀ ਉਹ ਬੰਦਾ ਜਿਹੜੇ ਪਿਛਲੇ 6 ਮਹੀਨੇ ਬਣਾਣੀ ਵੀਡੀਓ ਕੱਢ ਲਓ ਕਿ ਹਾਂ ਵੀ 100% ਜੇ ਤੁਹਾਨੂੰ ਬੰਦਾ ਉੱਠ ਕੇ ਆਜੋ ਪਰ ਅਸਲੀ ਸੱਚਾਈ ਹੈ ਵੀਜ਼ਾ ਰਿਫਿਊਜ਼ ਨਹੀਂ ਹੋ ਰਿਹਾ ਸੋ ਸਹੀ ਕੋਰਸ ਸਹੀ ਕਾਲਜ ਸਹੀ ਯੂਨੀਵਰਸਿਟੀ ਚ ਜਾਓ ਬਹੁਤ ਵਧੀਆ ਹੋ ਜਾਊਗਾ ਸੋ ਜਿੰਨੀਆਂ ਨੈਗੇਟਿਵਿਟੀ ਦੀ ਵੀਡੀਓਜ਼ ਹਨ ਨਾ ਏ ਮੈਂ ਤਾਂ ਤੁਹਾਨੂੰ ਅੱਜ ਹੀ ਸਾਰੇ ਸਾਰੇ ਚੈਨਲ ਆਨ ਸਬਸਕ੍ਰਾਈਬ ਕਰ ਦਿਓ ਜੇਕਰ ਤੁਹਾਨੂੰ ਲੱਗੇ ਕਿ ਹਾਂ ਵੀ ਪੈਨੈਕਲ ਵਾਲੇ ਵੀ ਡਰਾ ਰਹੇ ਆਨ ਸਬਸਕ੍ਰਾਈਬ ਕਰਕੇ ਮਲਗੇ ਸਾਨੂੰ ਡਰਾ ਕੇ ਆਪਣੇ ਵਿਊਜ਼ ਵਾਗਰ ਜਾ ਰਹੇ ਆ ਸਾਨੂੰ ਵੀ ਜਿਹੜਾ ਕਿ ਆਨ ਸਬਸਕ੍ਰਾਈਬ ਕਰ ਦਿਓ ਤੇ ਮੈਂ ਉਮੀਦ ਕਰਦਾ ਵਾਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਰਹੋਣਗੇ ਜਿੰਨੇ ਵੀ ਬੱਚੇ ਹੁਣ ਜਾਣਾ ਵਾਂ ਜਾਂ ਜਿਹੜੇ ਗਏ ਹੋਏ ਆ ਸਿਰਫ ਇੱਕੋ ਇੱਕ ਪੋਜ਼ਿਟਿਵਿਟੀ ਚੰਗਾ ਚੰਗਾ ਸੋਚੋ ਮਿਹਨਤ ਕਰਦੇ ਰਹੋ ਤੇ ਜ਼ਰੂਰ ਤੁਸੀਂ ਵੀ ਸਿਰਾਂ ਲਾਓਗੇ ਤੇ ਆਪਣੇ ਮਾਪਿਆਂ ਦੇ ਸੁਪਨੇ ਵੀ ਜ਼ਰੂਰ ਜਲਦੀ ਪੂਰਾ ਕਰੋਗੇ